ਥਾਣਾ ਫਿਲੌਰ ਦੀ ਪੁਲਿਸ ਵੱਲੋਂ ਅੰਤਰਰਾਜੀ ਨਸ਼ਾ ਤਸਕਰੀ ਦਾ ਪਰਦਾਫਾਸ਼ ਕਰਦੇ ਹੋਏ 4 ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ 2230 ਨਸ਼ੀਲੀਆਂ ਗੋਲੀਆਂ ਕੀਤੀਆਂ ਬਰਾਮਦ। ਸ਼੍ਰੀ ਸਰਵਣ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਅੰਤਰਰਾਜੀ ਨਸ਼ਾ ਤਸਕਰੀ ਦਾ ਪਰਦਾਫਾਸ਼ ਕਰਦੇ ਹੋਏ 4 ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾਨ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪ੍ਰਭਾਵਸ਼ਾਲੀ ਕਾਰਵਾਈ ਕਰਦੇ ਹੋਏ ਅੰਤਰਰਾਜੀ ਨਸ਼ਾ ਤਸਕਰੀ ਗਿਰੋਹ ਦੇ 4 ਮੈਂਬਰ ਗੌਰਵ ਖੋਸਲਾ ਉਰਫ ਗਿੰਨੀ ਪੁੱਤਰ ਮਦਨ ਲਾਲ ਵਾਸੀ ਸਰਾਫਾ ਬਾਜ਼ਾਰ ਅਪਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਅਤੇ ਪ੍ਰਭਜੋਤ ਸਿੰਘ ਉਰਫ ਲਾਡੀ ਪੁੱਤਰ ਰਣਜੀਤ ਸਿੰਘ ਵਾਸੀ ਲਾਤੜਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਨੂੰ 103 ਪੱਤੇ ਨਸ਼ੀਲੀਆਂ ਗੋਲੀਆਂ ਮਾਰਕਾ ਐਲਪ੍ਰੇਜ਼ਲੈਮ 0.5 ਮਿਲੀਗ੍ਰਾਮ, ਕੁੱਲ 1030 ਗੋਲੀਆਂ ਬਰਾਮਦ ਕਰਕੇ ਮੁਕੱਦਮਾ ਨੰਬਰ 116 ਮਿਤੀ 22 ਅਪ੍ਰੈਲ 2025, ਜੁਰਮ 22 C 61 ਤੋਂ 85 NDPS act ਤਹਿਤ ਥਾਣਾ ਫਿਲੌਰ ਦਰਜ ਕੀਤਾ ਗਿਆ। ਜੋ ਗ੍ਰਿਫਤਾਰ ਦੋਸ਼ੀਆਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹਨਾਂ ਨੂੰ ਇਹ ਗੋਲੀਆਂ ਸੁਮਿਤ ਉਰਫ ਮੰਨੂ ਪੁੱਤਰ ਮਾਗੇ ਰਾਮ ਵਾਸੀ ਸ਼ਾਹ ਤਾਰਨਪੁਰ, ਥਾਣਾ ਦਿਓਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਤੋਂ ਸਸਤੇ ਭਾਅ 'ਚ ਲਿਆ ਕੇ ਉਹਨਾਂ ਨੂੰ ਸਪਲਾਈ ਦਿੰਦਾ ਸੀ, ਕਿਉਂਕਿ ਸੁਮਿਤ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦਾ ਕੇਸ ਥਾਣਾ ਫਿਲੌਰ 'ਚ ਦਰਜ ਹੈ, ਜਿਸ ਦੀ ਤਰੀਕ ਪੇਸ਼ੀ ਪਰ ਜਲੰਧਰ ਕੋਰਟ ਵਿੱਚ ਆਉਣ ਵੇਲੇ ਉਹ ਨਸ਼ੀਲੀਆਂ ਗੋਲੀਆਂ ਆਪਣੇ ਨਾਲ ਲੈ ਆਉਂਦਾ ਸੀ ਅਤੇ ਸਪਲਾਈ ਦੇਣ ਉਪਰੰਤ ਉਹ ਸੁਮਿਤ ਨੂੰ ਆਨਲਾਈਨ ਪੈਸੇ ਪੇ ਕਰ ਦਿੰਦੇ ਸੀ। ਜੋ ਇਸ ਤੋਂ ਬਾਅਦ ਮੁਕੱਦਮੇ ਵਿੱਚ ਸੁਮਿਤ ਉਰਫ ਮੰਨੂ ਪੁੱਤਰ ਮਾਗੇ ਰਾਮ ਵਾਸੀ ਸ਼ਾਹ ਤਾਰਨਪੁਰ, ਥਾਣਾ ਦਿਓਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਅਤੇ ਸ਼ੋਇਬ ਪੁੱਤਰ ਮਿਹਰਬਾਨ ਵਾਸੀ ਹਾਸਿਮਪੁਰ, ਥਾਣਾ ਦਿਓਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ਾ ਵਿੱਚੋਂ 120 ਪੱਤੇ ਨਸ਼ੀਲੀਆਂ ਗੋਲੀਆਂ ਮਾਰਕਾ ਐਲਪ੍ਰੇਜ਼ਲੈਮ 0.5 ਮਿਲੀਗ੍ਰਾਮ, ਕੁੱਲ ਗੋਲੀਆਂ 1200 ਬਰਾਮਦ ਕੀਤੀਆਂ ਹਨ। ਮੁਕੱਦਮਾ ਵਿੱਚ ਧਾਰਾ 29/27 ਏ NDPS act ਦਾ ਵਾਧਾ ਕੀਤਾ ਗਿਆ ਹੈ। ਜੋ ਇਹਨਾਂ ਪਾਸੋਂ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਸ਼ੋਇਬ ਆਪਣੇ ਜਾਣਕਾਰ ਬੱਸ ਕੰਡਕਟਰ ਰਵੀ ਕੁਮਾਰ ਰਾਹੀਂ ਨਸ਼ਾ ਦੀ ਸਪਲਾਈ ਫਿਲੌਰ ਭੇਜਦਾ ਸੀ, ਜਿੱਥੇ ਸੁਰਜੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਰਾਮਗੜ੍ਹ ਫਿਲੌਰ ਤੋਂ ਨਸ਼ੇ ਦੀ ਸਪਲਾਈ ਲੈ ਲੈਂਦਾ ਸੀ ਅਤੇ ਅੱਗੇ ਗੌਰਵ ਖੋਸਲਾ ਅਤੇ ਪ੍ਰਭਜੋਤ ਉਰਫ ਲਾਡੀ ਨੂੰ ਦੇ ਦਿੰਦਾ ਸੀ, ਜੋ ਗੌਰਵ ਅਤੇ ਪ੍ਰਭਜੋਤ ਨਸ਼ਾ ਵੇਚਣ ਉਪਰੰਤ ਸੁਰਜੀਤ ਸਿੰਘ ਨੂੰ ਨਕਦ ਪੈਸੇ ਦਿੰਦੇ ਸੀ ਅਤੇ ਸੁਰਜੀਤ ਸਿੰਘ ਆਪਣਾ ਕਮਿਸ਼ਨ ਕੱਟ ਕੇ ਬਾਕੀ ਪੈਸੇ ਸੁਮਿਤ ਉਰਫ ਮੰਨੂ ਨੂੰ ਟਰਾਂਸਫਰ ਕਰ ਦਿੰਦਾ ਸੀ ਅਤੇ ਸੁਮਿਤ ਉਰਫ ਮੰਨੂ ਅੱਗੇ ਇਹ ਪੈਸੇ ਮੁੱਖ ਦੋਸ਼ੀ ਸ਼ੋਇਬ ਦੇ ਖਾਤੇ ਵਿੱਚ ਟਰਾਂਸਫਰ ਕਰ ਦਿੰਦਾ ਸੀ। ਜੋ ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਖਾਸ ਰਿਪੋਰਟ।
ਦੇ ਨਾਲ ਕੀ ਡਿਟੇਲ ਆ ਉਹਨਾਂ ਬਾਰੇ, ਕਿੱਥੋਂ ਫੜੇ ਆ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਸਾਡੇ ਜਿਹੜੇ ਇੰਸਪੈਕਟਰ ਸੰਜੀਵ ਕਪੂਰ ਤੇ ਉਸ ਦੀ ਪਾਰਟੀ ਵੱਲੋਂ 116 ਨੰਬਰ FIR ਜਿਹੜੀ ਉਹ ਦਰਜ ਕੀਤੀ ਗਈ ਤੇ 4 ਤਸਕਰ ਜਿਹੜੇ ਆ ਉਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਮੈਂ ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈਗਾ, ਇਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈਗੀ ਆ ਫਿਲੌਰ ਪੁਲਿਸ ਨੂੰ। ਇਹਦੇ ਵਿੱਚ ਜਿਹੜੇ ਨਸ਼ਾ ਤਸਕਰ ਸੀ, ਇਹ ਸਹਾਰਨਪੁਰ ਨੂੰ ਬਿਲੋਂਗ ਕਰਦੇ ਸੀ। ਮੇਨ ਸਪਲਾਈ ਜਿਹੜੀ ਸੀ ਉਹ ਸਹਾਰਨਪੁਰ ਤੋਂ ਆਉਂਦੀ ਸੀ। ਇਹਦੇ 'ਚ ਅਸੀਂ ਕਮਰਸ਼ੀਅਲ ਰਿਕਵਰੀ ਜਿਹੜੀ ਆ 2000 ਤੇ 30 ਟੇਬਲੇਟ ਜਿਹੜੀਆਂ ਐਲਪਰਾਜ਼ੋਲਮ ਆ, ਉਹ ਅਸੀਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ। ਇਹਨਾਂ 'ਚ ਦੋ ਦੋਸ਼ੀ ਪਹਿਲਾਂ ਸਨ ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ। ਉਸ ਤੋਂ ਬਾਅਦ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਗਏ ਤੇ ਜਿਹੜੇ ਉਹਨਾਂ ਦੇ ਬੈਕਵਰਡ ਲਿੰਕ ਜਿੱਥੋਂ ਨਸ਼ਾ ਆਉਂਦਾ ਸੀ, ਇਹ ਦੋ ਬੰਦੇ ਸਹਾਰਨਪੁਰ ਨੂੰ ਬਿਲੋਂਗ ਕਰਦੇ ਸਨ। ਇੱਕ ਸ਼ੋਹਿਬ ਸੀ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਕਿ ਨਸ਼ਾ ਤਸਕਰੀ ਕਰਦਾ, ਜਿਹੜਾ ਕਿ ਇਹ ਸਹਾਰਨਪੁਰ ਨੂੰ ਬਿਲੋਂਗ ਕਰਦੇ ਨੇ, ਤੇ ਇੱਕ ਸੁਮਿਤ ਸੀ। ਇਹ ਦੋਨੋਂ ਦੋਸ਼ੀ ਅਸੀਂ ਜਿਹੜੇ ਆ ਉੱਥੋਂ ਸਹਾਰਨਪੁਰ ਤੋਂ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਫਰਦਰ ਅਸੀਂ ਹੋਰ ਵੀ ਇਹਦੇ 'ਚ ਜਿਹੜੇ ਇਹਨਾਂ ਨਾਲ ਇੱਥੇ ਕਿੱਥੇ ਕਿੱਥੇ ਨਸ਼ਾ ਵੇਚਦੇ ਸਨ, ਉਹਨਾਂ ਬਾਰੇ ਅਸੀਂ ਕਲੀਅਰ ਕਰਾਂਗੇ। ਇੱਥੇ ਮੈਂ
ਸਰ, ਜਿਹੜੇ ਲੋਕਲ ਬੰਦੇ ਪਕੜੇ ਗਏ, ਉਹਨਾਂ ਦੀ ਕੀ ਡਿਟੇਲ ਹੈ?
ਜਿਹੜੇ ਦੋ ਲੋਕਲ ਬੰਦੇ ਫੜੇ ਗਏ ਸੀ ਪਹਿਲਾਂ ਦੇ ਵਿੱਚ, ਇੱਕ ਗੌਰਵ ਸੀ ਤੇ ਇੱਕ ਪ੍ਰਭਜੋਤ ਸਨ। ਇਹ ਦੋ ਬੰਦੇ ਅਸੀਂ ਪਹਿਲਾਂ ਫੜੇ ਸੀ। ਇਹਨਾਂ ਦੇ ਆਧਾਰ ਦੇ ਉੱਤੇ ਹੀ ਜਿਹੜੀ 116 ਨੰਬਰ FIR NDPS Act ਦਰਜ ਕੀਤੀ ਸੀ, ਉਹਦੇ ਬੈਕਵਰਡ ਲਿੰਕ ਦੇ ਵਿੱਚ ਕੀਤਾ ਸੀ। ਤੇ ਇਹਦੇ ਜਿਹੜੇ ਮੈਂ ਦੱਸਣਾ ਚਾਹੁੰਦਾ, ਜਿਹੜੇ ਫਾਰਵਰਡ ਲਿੰਕ ਦੇ ਵਿੱਚ ਵੀ ਨੰਗਲ ਨੂੰ ਇੱਕ ਬਿਲੋਂਗ ਕਰਦਾ ਹੈਗਾ ਸੁਰਜੀਤ ਸਿੰਘ ਸਨ of Karnail Singh, ਇਹ ਮੇਨ ਦੋਸ਼ੀ ਹੈਗਾ। ਇਹ ਹਜੇ ਮਫਰੂਰ ਆ, ਭਗੌੜਾ, ਇਹਨੂੰ ਹੀ ਜਲਦ ਅਰੈਸਟ ਕਰ ਲਾਂਗੇ।
ਦਾ।
ਤੇ ਜਿਹੜਾ ਇਹ ਸ਼ੋਭ ਹੈ, ਇਹਦੇ ਤੇ FIR already ਇੱਕ ਦਰਜ ਸੀ। ਤਰੀਕ ਤੇ ਆਉਂਦਾ ਸੀ ਜਾਂ ਵਿੱਚ ਇੱਕ ਦੋ ਚੱਕਰ ਮਾਰ ਲੈਂਦਾ ਸੀ, ਜਿਹੜੇ ਦਵਾਈ, ਜਿਹੜੀ ਮੈਡੀਸਨ ਸੀ, ਇਹ ਲੈ ਕੇ ਆਉਂਦਾ ਸੀ ਤੇ ਇਹ ਜਿਹੜਾ ਸੀ ਉਹ ਇੱਥੇ ਜਿਹੜਾ ਕੰਡਕਟਰ ਦਾ ਵੈਰੀਫਿਕੇਸ਼ਨ ਅਸੀਂ ਕਰ ਰਹੇ ਹਾਂ। ਉਸ ਤੋਂ ਬਾਅਦ ਹੀ ਉਹ ਰਿਮਾਂਡ ਹਾਸਲ ਕੀਤਾ ਗਿਆ। ਜੇ ਉਹਦਾ ਰੋਲ ਹੋਇਆ ਤੇ ਉਹਦੇ ਬਰਖਲਾਫ ਹੀ ਕਾਨੂੰਨ ਅਨੁਸਾਰ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।